ਸੂਹੀ ਮਹੱਲਾ ਪਹਿਲਾ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਊਜਲ ਕੈਹਾ ਚਿਲਕਣਾ, ਘੋਟਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸਾ ਧੋਵਾਂ ਤਿਸ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਕਹੇ ਦਾ ਸਾਫ਼ ਤੇ ਲਿਸ਼ਕਦਾ ਹੋਇਆ ਭਾਂਡਾ ਘਸਾਇਆ ਤਾਂ ਉਹਦੇ ਵਿੱਚੋਂ ਕਾਲਸ ਲੱਗ ਗਈ। ਮੈਂ ਜੇ ਇਸ ਭਾਂਡੇ ਨੂੰ 100 ਵਾਰੀ ਵੀ ਧੋਵਾਂ, ਲਿਸ਼ਕਾਂ ਤੇ ਜਿੰਨੀਆਂ ਮਰਜ਼ੀ ਮਾਰਨ ਲੱਗ ਜਾਵੇ, ਪਰ ਇਹਦੇ ਅੰਦਰੋਂ ਕਾਲਸ ਲੱਗਣੀ ਬੰਦ ਨਹੀਂ ਹੁੰਦੀ, ਇਹਦੇ ਅੰਦਰ ਦੀ ਕਾਲਖ ਨਹੀਂ ਖਤਮ ਹੁੰਦੀ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਾਨਾ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਰਹਾਉ। ਮੇਰੇ ਅਸਲ ਮਿੱਤਰ, ਅਸਲ ਦੋਸਤ ਉਹ ਹਨ, ਉਹ ਸੱਜਣ ਨੇ ਅਸਲ, ਜਿਹੜੇ ਸਦਾ ਮੇਰੇ ਨਾਲ ਰਹਿਣ ਤੇ ਇੱਥੋਂ ਜਾਣ ਵੇਲੇ ਵੀ ਨਾਲ ਚੱਲਣ। ਅੱਗੇ ਦਰਗਾਹ ਵਿੱਚ ਜਿੱਥੇ ਲੇਖਾ ਮੰਗਿਆ ਜਾਣਾ, ਕਰਮਾਂ ਦਾ ਹਿਸਾਬ ਆਉਣਾ, ਉੱਥੇ ਬੇਝਿਜਕ ਹੋ ਕੇ ਹਿਸਾਬ ਦੇ ਸਕਣ। ਭਾਵ ਇਹ ਗੁਣ ਰੂਪੀ ਸੱਜਣ ਮੇਰੇ ਅਸਲ ਸੱਜਣ ਹਨ। ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ, ਢੱਠੀਆਂ ਕੰਮ ਨ ਆਵਣੀ ਵਿੱਚੋਂ ਸੱਖਣੀਆਂ। ਜਿਹੜੇ ਘਰ ਮਹਿਲ ਮੰਦਰ ਚੌਹਾਂ ਪਾਸਿਆਂ ਤੋਂ ਸੋਹਣੇ ਚਿੱਤਰੇ ਹੋਏ ਹੋਣ, ਪਰ ਉਹਨਾਂ ਦੇ ਅੰਦਰ ਕੋਈ ਵਸਦਾ ਨਾ ਹੋਵੇ, ਖਾਲੀ ਹੋਣ, ਉਹ ਢਹਿ ਜਾਂਦੀਆਂ ਨੇ ਤੇ ਕਿਸੇ ਕੰਮ ਨਹੀਂ ਆਉਂਦੀਆਂ। ਇਸੇ ਤਰ੍ਹਾਂ ਅੰਦਰੋਂ ਗੁਣ ਤੇ ਸਿਮਰਨ ਤੋਂ ਹੀਣੀ ਇਹ ਦੇਹ ਇੱਕ ਦਿਨ ਢਹਿ ਜਾਣੀ ਹੈ ਤੇ ਕਿਸੇ ਕੰਮ ਨਹੀਂ ਆਉਣੀ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਕੁੱਟ ਕੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ।
ਬਗਲਾ ਵੀ ਚਿੱਟਾ ਹੁੰਦਾ, ਹੰਸ ਵੀ ਚਿੱਟਾ, ਸਫੈਦ ਖੰਭਾਂ ਵਾਲਾ ਤੇ ਤੀਰਥਾਂ ਤੇ ਰਹਿੰਦਾ ਤੇ ਜੀਆਂ ਨੂੰ ਘੁੱਟ-ਘੁੱਟ ਕੇ ਮਾਰ ਕੇ ਖਾ ਜਾਂਦਾ। ਇਵੇਂ ਹੀ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ, ਤਿਤ ਮੁਖ ਨਾਮ ਨਾ ਉਪਜੈ ਦੂਜੇ ਵਿਆਪੈ ਚੋਰ ਜੀਉ। ਜੇਬ ਕਤਰੇ ਵੀ ਜ਼ਿਆਦਾਤਰ ਤੀਰਥਾਂ ਤੇ ਹੀ ਫਿਰਦੇ ਨੇ। ਇਸ ਤਰ੍ਹਾਂ ਇਹ ਭੇਖੀ ਲੋਕ ਧਰਮੀ ਨਹੀਂ ਕਹੇ ਜਾ ਸਕਦੇ। ਇਹ ਤਾਂ ਲੋਕਾਂ ਦੀ ਮਾਇਆ ਇਕੱਤਰ ਕਰਨ ਵਾਸਤੇ ਭੇਖ ਧਾਰਨ ਕਰਦੇ ਹਨ। ਸਿੰਮਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲੰਨੋ, ਸੇ ਫਲ ਕਮ ਨ ਆਵਨੀ ਤੇ ਗੁਣ ਮੈਂ ਤਨ ਹੰਨ। ਜਿਵੇਂ ਸਿੰਬਲ ਦਾ ਰੁੱਖ ਬੜਾ ਉੱਚਾ ਤੇ ਲੰਮਾ ਹੈ, ਦੂਰੋਂ ਸੋਹਣਾ ਵੀ ਲੱਗਦਾ ਹੈ। ਮੇਰਾ ਸਰੀਰ ਵੀ ਇਸੇ ਤਰ੍ਹਾਂ ਹੈ। ਸਿੰਬਲ ਦੇ ਫੁੱਲ ਸੋਹਣੇ ਲੱਗਦੇ ਨੇ, ਤੋਤਾ ਦੇਖ ਕੇ ਦੂਰੋਂ ਆ ਜਾਂਦਾ ਭੁਲੇਖਾ ਖਾ ਕੇ, ਪਰ ਉਹ ਸਿੰਬਲ ਦੇ ਫੁੱਲਾਂ ਨੂੰ ਜਦੋਂ ਤੋੜਦਾ ਵਿੱਚੋਂ ਰੂੰ ਨਿਕਲਦਾ, ਉਹਦੇ ਖਾਣ ਲਈ ਕੁਛ ਨਹੀਂ ਪ੍ਰਾਪਤ ਹੁੰਦਾ। ਇਹੋ ਜਿਹਾ ਹੀ ਪਾਤਸ਼ਾਹ ਉਪਦੇਸ਼ ਵਾਸਤੇ ਉੱਤਮ ਉਪਦੇਸ਼ ਬਖਸ਼ਦੇ ਹੋਏ ਕਹਿ ਰਹੇ ਨੇ ਕਿ ਮੇਰਾ ਸਰੀਰ ਇਹੋ ਜਿਹਾ ਹੈ, ਬਾਹਰੋਂ ਦੇਖਣ ਨੂੰ ਸੋਹਣਾ ਹੈ ਤੇ ਅੰਦਰ ਕੋਈ ਗੁਣ ਨਹੀਂ ਹਨ। ਅੰਦਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ ਲੰਘਾਂ ਕਿਤਾ। ਮੈਂ ਅੰਨੇ ਨੇ ਸਿਰ ਉੱਤੇ ਵਿਕਾਰਾਂ ਦਾ ਭਾਰ ਚੁੱਕਿਆ ਹੋਇਆ ਹੈ। ਅੱਗੇ ਮੇਰਾ ਜੀਵਨ ਪੰਥ ਬੜਾ ਪਹਾੜੀ ਰਸਤਾ ਹੈ। ਇਹ ਪੰਧ ਬੜਾ, ਇਹ ਰਸਤਾ ਬੜਾ ਪਹਾੜੀ ਹੈ, ਸਫ਼ਰ ਬੜਾ ਪਹਾੜਾਂ ਵਾਲਾ ਹੈ। ਅੱਖਾਂ ਨਾਲ ਭਾਲਿਆਂ ਵੀ ਮੈਂ ਰਾਹ ਖਹਿੜਾ ਲੱਭ ਨਹੀਂ ਸਕਦਾ, ਕਿਉਂਕਿ ਗਿਆਨ ਦੀਆਂ ਸੱਚ ਦੀਆਂ ਅੱਖਾਂ ਨਹੀਂ ਹਨ। ਇਸ ਹਾਲਤ ਵਿੱਚ ਕਿਸ ਤਰੀਕੇ ਨਾਲ ਪਹਾੜੀ ਤੇ ਚੜ੍ਹ ਕੇ ਮੈਂ ਪਾਰ ਲੰਘਾਂ? ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟੈ ਜਿਤ।
ਪਾਤਸ਼ਾਹ ਕਹਿੰਦੇ, ਪਹਾੜੀ ਦੇ ਰਸਤੇ ਵਰਗੇ ਵਿਖੜੇ ਜੀਵਨ ਪੰਧ ਵਿੱਚੋਂ ਪਾਰ ਲੰਘਣ ਲਈ ਦੁਨੀਆ ਦੇ ਲੋਕਾਂ ਦੀਆਂ ਖੁਸ਼ਾਮਦਾਂ, ਲੋਕ ਵਿਖਾਵੇ ਤੇ ਚਲਾਕੀਆਂ ਕਿਸੇ ਕੰਮ ਨਹੀਂ ਆਉਣੀਆਂ। ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ। ਮਾਇਆ ਦੇ ਮੋਹ ਵਿੱਚ ਬੱਝਾ ਹੋਇਆ ਤੂੰ ਇਸ ਨਾਮ ਸਿਮਰਨ ਦੇ ਰਾਹੀਂ ਮੋਹ ਦੇ ਬੰਧਨਾਂ ਤੋਂ ਛੁੱਟ ਜਾਵੇਂਗਾ, ਮੁਕਤੀ ਪਾ ਜਾਵੇਂਗਾ। ਸੂਹੀ ਮਹੱਲਾ ਪਹਿਲਾ। ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੈ ਵਹੀਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਹੇ ਜੀਵਨ ਸਫਰ ਦੇ ਰਾਹੀ, ਹੇ ਪਾਂਧੀ, ਪ੍ਰਭੂ ਸਿਮਰਨ ਦਾ ਸੋਹਣਾ ਜਿਹਾ ਬੇੜਾ ਤਿਆਰ ਕਰ, ਨਾਮ ਦੇ ਬੇੜੇ ਤੇ ਚੜ੍ਹ। ਜਿਸ ਬੇੜੇ ਨੂੰ ਸੰਸਾਰ ਸਮੁੰਦਰ ਵਿੱਚੋਂ ਛੇਤੀ ਪਾਰ ਲੰਘ ਜਾਣ ਲਈ ਤੂੰ ਨਾਮ ਦਾ ਹੀ ਚੱਪੂ ਬਣਾ ਤੇ ਸੌਖਾ ਹੀ ਪਾਰ ਲੰਘ ਜਾਏਗਾ। ਸਿਮਰਨ ਦੀ ਬਰਕਤ ਨਾਲ ਤੇਰਾ ਜੀਵਨ ਰਸਤਾ ਐਸਾ ਸੁਖਾਲਾ ਹੋ ਜਾਵੇਗਾ ਕਿ ਤੇਰੇ ਰਸਤੇ ਵਿੱਚ ਨਾ ਸੰਸਾਰ ਸਰੋਵਰ ਆਵੇਗਾ ਤੇ ਨਾ ਹੀ ਇਹ ਮੋਹ ਦਾ ਉਛਾਲਾ। ਇਹ ਮੋਹ ਦੀਆਂ ਲਹਿਰਾਂ ਵੀ ਤੈਨੂੰ ਤੰਗ ਨਹੀਂ ਕਰ ਸਕਣਗੀਆਂ। ਤੇਰਾ ਰਸਤਾ ਬੜਾ ਸੁਖੈਨ ਹੋ ਜਾਵੇਗਾ। ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ ਰਹਾਉ। ਹੇ ਮਿੱਤਰ, ਹੇ ਮੇਰੇ ਪ੍ਰਭੂ, ਤੇਰਾ ਨਾਮ ਹੀ ਸੋਹਣੀ ਮਜੀਠ ਹੈ, ਜਿਸ ਦੇ ਪੱਕੇ ਰੰਗ ਨਾਲ ਮੇਰਾ ਆਤਮਿਕ ਜੀਵਨ ਦਾ ਚੋਲਾ ਰੰਗਿਆ ਗਿਆ ਹੈ। ਸਾਜਨ ਚਲੈ ਪਿਆਰਿਆ, ਕਿਉ ਮੇਲਾ ਹੋਈ, ਜੇ ਗੁਣ ਹੋਵੈ ਗੰਠੜੀਐ, ਮੇਲੇਗਾ ਸੋਈ। ਹੇ ਸੱਜਣ, ਜੀਵਨ ਸਫਰ ਦੇ ਹੇ ਪਿਆਰੇ ਪਾਂਧੀ, ਕੀ ਤੈਨੂੰ ਪਤਾ ਹੈ ਕਿ ਪ੍ਰਭੂ ਨਾਲ ਮਿਲਾਪ ਕਿਵੇਂ ਹੁੰਦਾ ਹੈ? ਦੇਖ, ਜੇ ਪੱਲੇ ਗੁਣ ਹੋਣ ਤਾਂ ਉਹ ਆਪ ਹੀ ਆਪਣੇ ਨਾਲ ਮਿਲਾ ਲੈਂਦਾ ਹੈ। ਮਿਲਿਆ ਹੋਏ ਨ ਵਿਛੜੈ, ਜੇ ਮਿਲਿਆ ਹੋਈ, ਆਵਾ ਗੌਣ ਨਿਵਾਰਿਆ, ਹੈ ਸਾਚਾ ਸੋਈ। ਜਿਹੜਾ ਜੀਵਨ ਪ੍ਰਭੂ ਚਰਨਾਂ ਵਿੱਚ ਜੁੜ ਜਾਵੇ, ਉਹ ਸੱਚਮੁੱਚ ਦਿਲੋਂ ਮਿਲਿਆ ਹੋਇਆ ਹੈ। ਜਿਹੜਾ ਦਿਲੋਂ ਮਿਲਿਆ ਹੈ ਨਾ, ਉਹਦੇ ਮਿਲਾਪ ਵਿੱਚੋਂ ਕਦੀ ਵਿਛੋੜਾ ਨਹੀਂ ਪੈਂਦਾ, ਉਹ ਸਦਾ ਹੀ ਮਿਲਿਆ ਰਹਿੰਦਾ। ਉਸ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ, ਉਸ ਨੂੰ ਹਰ ਥਾਂ ਉਹ ਸਦਾ ਰਹਿਣ ਵਾਲਾ ਪ੍ਰਭੂ ਦਿਸਦਾ ਹੈ। ਹਉਮੈ ਮਾਰ ਨਿਵਾਰਿਆ, ਸੀਤਾ ਹੈ ਚੋਲਾ, ਗੁਰਬਚਨੀ ਫਲ ਪਾਇਆ, ਸ਼ਹਿ ਕੇ ਅੰਮ੍ਰਿਤ ਬੋਲਾ। ਜਿਸ ਜੀਵ ਨੇ ਹਉਮੈ ਮਾਰ ਕੇ ਆਪਾ ਭਾਵ ਦੂਰ ਕੀਤਾ ਹੈ ਤੇ ਇਸ ਤਰ੍ਹਾਂ ਆਪਣਾ ਆਪ ਸਵਾਰ ਲਿਆ ਹੈ ਸਤਿਗੁਰੂ ਦੇ ਬਚਨਾਂ ਤੇ ਤੁਰ ਕੇ, ਫਲ ਵਜੋਂ ਉਸ ਨੂੰ ਖਸਮ ਪ੍ਰਭੂ ਦੀ ਸਿਫਤ ਸਲਾਹ ਦੇ ਬੋਲ ਪ੍ਰਾਪਤ ਹੁੰਦੇ ਹਨ, ਜੋ ਆਤਮਿਕ ਜੀਵਨ ਦੇਣ ਦੇ ਸਮਰੱਥ ਹਨ। ਇਹ ਅੰਮ੍ਰਿਤ ਬੋਲ ਸਤਿਗੁਰੂ ਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦੇ ਹਨ। ਨਾਨਕ ਕਹੈ ਸਹੇਲੀ ਹੋ ਸ਼ਹਿ ਖਰਾ ਪਿਆਰਾ, ਹਮ ਸ਼ਹਿ ਕੇਰੀਆਂ ਦਾਸੀਆਂ, ਸਾਚਾ ਖਸਮ ਹਮਾਰਾ। ਗੁਰੂ ਪਾਤਸ਼ਾਹ ਕਹਿੰਦੇ, ਹੇ ਸਤਸੰਗੀ ਸਹੇਲੀ ਹੋ, ਸਿਮਰਤ ਦੀ ਬਰਕਤ ਨਾਲ, ਸਿਮਰਨ ਕਰਨ ਨਾਲ ਖਸਮ ਪ੍ਰਭੂ ਬਹੁਤ ਪਿਆਰਾ ਲੱਗਣ ਲੱਗ ਜਾਂਦਾ ਹੈ। ਫਿਰ ਇਉਂ ਯਕੀਨ ਬਣ ਜਾਂਦਾ ਹੈ ਕਿ ਅਸੀਂ ਖਸਮ ਦੀਆਂ ਗੋਲੀਆਂ ਹਾਂ ਤੇ ਉਹ ਖਸਮ ਪ੍ਰਭੂ ਸਦਾ ਸਾਡੇ ਸਿਰ ਉੱਤੇ ਕਾਇਮ ਹੈ, ਸਦਾ ਰਹਿਣ ਵਾਲਾ ਹੈ। ਸੂਹੀ ਮਹੱਲਾ ਪਹਿਲਾ। ਜਿਨ ਕਉ ਭਾਂਡੈ ਭਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੁਖ ਵਿਸਾਰਸੀ। ਸੈਸਾ ਮੂਲੇ ਨਾਹੀ ਸਰ ਪਰ ਤਾਰਸੀ। ਪ੍ਰਭੂ ਜਿਨ੍ਹਾਂ ਜੀਵਾਂ ਨੂੰ ਹਿਰਦੇ ਰੂਪ ਭਾਂਡੇ ਵਿੱਚ ਪ੍ਰੇਮ ਦੀ ਭਿੱਖਿਆ ਪਾ ਦਿੰਦਾ ਹੈ, ਉਸ ਪ੍ਰੇਮ ਦੀ ਬਰਕਤ ਨਾਲ ਪ੍ਰਭੂ ਉਹਨਾਂ ਦਾ ਜੀਵਨ ਸੋਹਣਾ ਬਣਾ ਦਿੰਦਾ ਹੈ, ਉਹਨਾਂ ਉੱਤੇ ਸੁੱਖਾਂ ਦੀ ਬਖਸ਼ਿਸ਼ ਕਰਦਾ ਹੈ, ਉਹਨਾਂ ਦੇ ਦੁੱਖ ਭੁਲਾ ਦਿੰਦਾ ਹੈ। ਇਸ ਗੱਲ ਵਿੱਚ ਰਤਾ ਜਿੰਨਾ ਵੀ ਸ਼ੱਕ ਨਹੀਂ ਕਿ ਅਜਿਹੇ ਜੀਵਾਂ ਨੂੰ ਪ੍ਰਭੂ ਜ਼ਰੂਰ ਸੰਸਾਰ ਸਮੁੰਦਰ ਤੋਂ ਪਾਰ ਲਾ ਲੈਂਦਾ ਹੈ।
ਤਿੰਨਾ ਮਿਲਿਆ ਗੁਰ ਆਏ, ਜਿਨ ਕੋ ਲਿਖਿਆ ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਚਾਲੈ ਸਤਿਗੁਰ ਪਾਏ ਭਵੈ ਨਾ ਭੀਖਿਆ। ਜਿਨ੍ਹਾਂ ਬੰਦਿਆਂ ਨੂੰ ਧੁਰੋਂ ਲਿਖਿਆ ਬਖਸ਼ਿਸ਼ ਦਾ ਲੇਖ ਮਿਲ ਜਾਂਦਾ ਹੈ, ਉਹਨਾਂ ਨੂੰ ਗੁਰੂ ਆ ਕੇ ਮਿਲ ਪੈਂਦਾ ਹੈ। ਗੁਰੂ ਉਹਨਾਂ ਨੂੰ ਪ੍ਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਸਿੱਖਿਆ ਵਜੋਂ ਦੇ ਦਿੰਦਾ ਹੈ। ਉਹ ਬੰਦੇ ਜੀਵਨ ਸਫ਼ਰ ਵਿੱਚ ਗੁਰੂ ਦੇ ਦੱਸੇ ਰਸਤੇ ਅਨੁਸਾਰ ਤੁਰਦੇ ਹਨ, ਗੁਰੂ ਦੇ ਹੁਕਮ ਅਨੁਸਾਰ ਤੁਰਦੇ ਹਨ ਤੇ ਹੋਰ ਹੋਰ ਪਾਸੇ ਭਟਕਦੇ ਨਹੀਂ। ਜਾਂ ਕੋ ਮਹਿਲ ਹਜ਼ੂਰ ਦੂਜੇ ਨਿਵੈ ਕਿਸ, ਦਰ ਦਰ ਵਾਣੀ ਨਾਹੀ ਮੂਲੇ ਪੁੱਛ ਤਿਸ। ਛੁੱਟੇ ਤਾਂ ਕੈ ਬੋਲ ਸਾਹਿਬ ਨਦਰ ਜਿਸ। ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਜਿਸ ਬੰਦੇ ਨੂੰ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਥਾਂ ਮਿਲ ਜਾਂਦੀ ਹੈ, ਉਹ ਕਿਸੇ ਹੋਰ ਦੇ ਅੱਗੇ ਤਰਲੇ ਨਹੀਂ ਕਰਦਾ ਫਿਰਦਾ। ਮਾਲਕ ਦੇ ਦਰਵਾਜ਼ੇ ਤੇ ਪਹੁੰਚੇ ਹੋਏ ਨੂੰ ਜਮ ਆਦਿਕ ਦਰਬਾਨਾਂ ਵੱਲੋਂ ਕੋਈ ਰਤਾ ਭਰ ਵੀ ਪੁੱਛ ਗਿੱਛ ਨਹੀਂ ਹੁੰਦੀ, ਕਿਉਂਕਿ ਜਿਸ ਗੁਰੂ ਉੱਤੇ ਮਾਲਕ ਪ੍ਰਭੂ ਦੀ ਮਿਹਰ ਦੀ ਨਜ਼ਰ ਹੈ, ਉਸ ਗੁਰੂ ਦੇ ਬਚਨ ਵਿੱਚ ਚੱਲ ਕੇ ਉਹ ਬੰਦਾ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ। ਘੱਲੇ ਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਏ, ਤਾਂ ਉਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ਼ ਨਦਰੀ ਕਰਮ ਹੋਏ। ਜਿਸ ਮਾਲਕ ਪ੍ਰਭੂ ਨੂੰ ਕੋਈ ਹੋਰ ਦੂਜਾ ਕੋਈ ਮੱਤਾਂ ਨਹੀਂ ਦੇ ਸਕਦਾ, ਅਕਲ ਨਹੀਂ ਦੇ ਸਕਦਾ, ਉਹ ਆਪ ਜੀਵਾਂ ਨੂੰ ਜਗਤ ਵਿੱਚ ਭੇਜਦਾ ਹੈ, ਆਪ ਹੀ ਵਾਪਸ ਸੱਦ ਲੈਂਦਾ ਹੈ। ਪ੍ਰਭੂ ਆਪ ਹੀ ਜਗਤ ਰਚਨਾ ਢਾਉਂਦਾ ਹੈ ਤੇ ਉਸਾਰਦਾ ਹੈ। ਉਹ ਸਭ ਕੁਝ ਆਪ ਹੀ ਕਰਨੀ ਜਾਣਦਾ ਹੈ, ਆਪ ਹੀ ਪੈਦਾ ਕਰ ਰਿਹਾ ਹੈ, ਆਪ ਹੀ ਸਭ ਕੁਝ ਕਰਨ ਕਾਰਨ ਹਾਰ ਸਮਰੱਥ ਹੈ। ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਉੱਤੇ ਮਿਹਰ ਦੀ ਨਜ਼ਰ ਕਰਨ ਵਾਲੇ ਪ੍ਰਭੂ ਦੀ ਨਿਗਾਹ ਹੋ ਜਾਂਦੀ ਹੈ, ਉਸ ਨੂੰ ਬਖਸ਼ਿਸ਼ ਵਜੋਂ ਉਸ ਦਾ ਨਾਮ ਮਿਲਦਾ ਹੈ।